ਇੱਕ ਮਸਲਾ ਚੱਲ ਰਿਹਾ ਮਨਪ੍ਰੀਤ ਮੰਨੇ ਦਾ। manpreet manna ਜਿਹੜਾ ਕਿ ਜਗਤਾਰ ਸਿੰਘ ਹਵਾਰਾ ਜੀ ਨੂੰ ਕੁਝ ਮੰਦਾ ਚੰਗਾ ਬੋਲਿਆ, ਬਾਅਦ ਚ ਉਹਨੇ ਵੀਡੀਓ ਪਾ ਕੇ ਮਾਫੀ ਮੰਗ ਲਈ। ਕਾਫੀ ਲੋਕ ਆ ਜਿਹੜੇ ਉਹਦੇ ਪਰਿਵਾਰ ਕੋਲੇ, ਉਹਦੇ ਮਾਤਾ-ਪਿਤਾ ਕੋਲੇ ਪਿੱਛੇ ਪਹੁੰਚੇ ਨੇ ਪੰਜਾਬ ਦੇ ਵਿੱਚ ਉਹਦੇ ਘਰੇ। ਔਰ ਉਹਦਾ ਪਰਿਵਾਰ ਆ, ਉਹਦੇ ਮਾਂ-ਪਿਓ ਵਿਚਾਰੇ ਇੰਨੇ ਕੁ ਭਗਤ ਬੰਦੇ ਨੇ, ਉਹ ਹੱਥ ਜੋੜੀ ਖੜੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੇ ਨਲਾਇਕ ਪੁੱਤ ਨੇ ਜਿਹੜੀ ਕਰਤੂਤ ਕੀਤੀ ਆ। ਉਹ ਬਹੁਤ ਸ਼ਰਮਸ਼ਾਰ ਨੇ, ਸਿੱਖ ਕੌਮ ਤੋਂ ਮਾਫੀ ਮੰਗ ਰਹੇ ਨੇ ਕਿ ਇੱਕ ਨਲਾਇਕ ਔਲਾਦ ਦੀਆਂ ਗਲਤੀਆਂ ਦੀ ਸਜ਼ਾ ਇੱਕ ਜਿਹੜੇ ਬੇਕਸੂਰ ਨੇ ਮਾਂ-ਪਿਓ ਨੇ ਉਹਨਾਂ ਨੂੰ ਕਿਉਂ ਮਿਲੇ। ਹੁਣ ਕੀ ਜਿਉਣ ਹੋਵੇਗਾ ਉਹ ਮਨਪ੍ਰੀਤ ਮੰਨੇ ਦੇ ਜਿਹੜੇ ਮਾਂ-ਬਾਪ ਦਾ? ਮਨਪ੍ਰੀਤ ਮੰਨੇ ਦਾ ਅਸੀਂ ਪਿੱਛੇ ਜਿਹਾ ਵੀ ਦੇਖਿਆ ਕਿ ਇੱਕ ਜਿਹੜਾ prem dhillon singer ਆ, ਉਹਦੇ ਨਾਲ ਇਹਦਾ ਰੌਲਾ ਪਿਆ, ਉਦੋਂ ਵੀ ਉਹ ਲੋਕ ਇਹਦੇ ਘਰੇ ਗਏ, ਉਹਨਾਂ ਨੇ ਉਦੋਂ ਵੀ ਇਹਦੇ ਮਾਂ-ਪਿਓ ਨੂੰ ਸ਼ਰਮਸ਼ਾਰ ਹੋਣਾ ਪਿਆ। ਸੋ ਜਿਹੜਾ manpreet manna ਨਾ, ਐਕਚੁਅਲ ਦੇ ਵਿੱਚ ਇਹ ਮੈਂਟਲੀ ਅਪਸੈਟ ਬੰਦਾ, ਕਿਉਂਕਿ ਇਹ ਬੰਦਾ ਡੇ ਬਾਈ ਡੇ ਆ ਬੇਵਕੂਫੀਆਂ ਬਹੁਤ ਕਰ ਰਿਹਾ। ਹੁਣ ਇਹ ਜਗਤਾਰ ਸਿੰਘ ਹਵਾਰਾ ਜੀ ਨੂੰ ਬੋਲਿਆ, ਇਹ ਇੱਕ ਮੈਂਟਲੀ ਅਪਸੈਟ ਬੰਦਾ। ਇਹਦੀਆਂ ਗੱਲਾਂ ਨੂੰ ਪਹਿਲੀ ਗੱਲ ਤੁਸੀਂ ਸੀਰੀਅਸ ਨਾ ਲਵੋ, ਬਟ ਉਹਦੇ ਮਾਂ-ਪਿਓ ਵੱਲ ਵੇਖ ਕੇ ਜ਼ਰੂਰ ਮਨ ਨੂੰ ਇਹ ਹੁੰਦਾ ਕਿ ਇੱਕ ਨਲਾਇਕ ਤੇ ਇੱਕ ਗੰਦੀ ਔਲਾਦ ਦੀਆਂ ਗਲਤੀਆਂ ਦੀ ਸਜ਼ਾ ਇੱਕ ਜਿਹੜੇ ਸ਼ਰੀਫ ਮਾਂ-ਪਿਓ ਆ, ਗੁਰਸਿੱਖ ਉਹਦਾ ਜਿਹੜਾ ਪਿਤਾ ਵਾ, ਉਹਨਾਂ ਨੂੰ ਮਾਫੀ ਮੰਗਣੀ ਪੈ ਰਹੀ ਹੈ। ਉਹਦੇ ਭਰਾ ਨੇ ਆ ਕੇ ਅੱਗੇ ਵੀਡੀਓ ਪਾਈ ਸੀ ਕਿ ਜੀ ਸਾਡੇ ਵੱਲੋਂ ਤਾਂ ਇਹ ਬੰਦਾ ਬੇਦਖਲ ਆ, ਕੋਈ ਸਾਡਾ ਇਹਦੇ ਨਾਲ ਕੋਈ ਲੈਣ ਦੇਣ ਨਹੀਂਗਾ।